ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਅੱਜ UK ਦਾ ਇੱਕ ਬਹੁਤ ਇੰਪੋਰਟੈਂਟ ਇਸ਼ੂ, ਬੜਾ ਇੰਪੋਰਟੈਂਟ ਟੌਪਿਕ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਸਾਰੇ ਜਾਣਦੇ ਹੋ, UK ਦਾ ਮੇਨ ਕ੍ਰੇਜ਼ ਸੀਗਾ spouse visa ਦਾ। ਉਹਨੂੰ UK ਨੇ ਔਖਾ ਕਰ ਦਿੱਤਾ ਹੈ, ਆਲਮੋਸਟ ਨਾ ਵਰਗਾ ਕਰ ਦਿੱਤਾ ਹੈ। ਸੋ ਹੁਣ UK ਜਿਹੜੇ ਸਟੂਡੈਂਟ ਸਪਾਊਸ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਕੋਈ ਰਸਤਾ ਹੈਗਾ, ਇਹ ਡਿਸਕਸ ਕਰਾਂਗੇ। ਸੋ ਜਿਹੜੇ ਸਟੂਡੈਂਟ ਪਹਿਲੀ ਵਾਰੀ ਸਾਡਾ ਵੀਡੀਓ ਦੇਖ ਰਹੇ ਨੇ, ਮੈਂ ਉਹਨਾਂ ਨੂੰ ਦੱਸਦਾ ਕਿ ਇਸ ਚੈਨਲ ਦੇ ਉੱਤੇ ਸਟੱਡੀ ਵੀਜ਼ਾ ਨਾਲ ਜੁੜੇ ਤਮਾਮ ਇਸ਼ੂਜ਼ ਅਸੀਂ ਡਿਟੇਲ ਦੇ ਵਿੱਚ ਤੁਹਾਡੇ ਨਾਲ ਅਪਡੇਟਸ ਵੀ ਸ਼ੇਅਰ ਕਰਦੇ ਹਾਂ, ਡਿਸਕਸ਼ਨ ਦੇ ਮਾਧਿਅਮ ਨਾਲ ਵੀ ਤੁਹਾਡੇ ਨਾਲ ਵੀਡੀਓਜ਼ ਦੇ ਵਿੱਚ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ, ਤਾਂ ਕਿ ਸਾਰੇ ਮਸਲੇ, ਸਾਰੇ ਡਾਊਟਸ ਕਲੀਅਰ ਹੋ ਸਕਣ। ਸੋ ਜੇ ਤੁਸੀਂ ਪਲਾਨ ਕਰ ਰਹੇ ਹੋ ਸਟੱਡੀ ਵੀਜ਼ਾ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਸੋ ਅੱਜ ਦੇ UK ਵਾਲੇ ਸਬਜੈਕਟ ਦੇ ਸਾਡੇ ਗੈਸਟ ਨੇ broadway ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ Amarjit Singh Kanwar. Kanwar ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ Kanwar ਸਾਹਿਬ, UK ਦਾ ਕ੍ਰੇਜ਼ ਵੱਧਦੇ ਵੱਧਦੇ ਵਧਿਆ, ਇੰਨਾ ਜ਼ਿਆਦਾ ਵਧਿਆ ਤੇ ਮੇਨ ਕਾਜ਼ ਤੁਸੀਂ ਜਾਣਦੇ ਹੋ, spouse visa ਬਹੁਤ ਈਜ਼ੀ ਸੀਗਾ, ਉਹਦੇ ਤੇ ਹੁਣ ਬ੍ਰੇਕ ਲੱਗ ਗਈ ਹੈ। ਸੋ ਜਿਹੜੇ ਸਟੂਡੈਂਟਸ ਨੇ ਆਸ ਰੱਖੀ ਹੋਈ ਸੀ, ਪਲੈਨਿੰਗ ਸੀ ਕਿ ਸਪਾਊਸ ਨਾਲ UK ਜਾਵਾਂਗੇ, ਉਹਨਾਂ ਵਾਸਤੇ ਕੋਈ ਪੋਸਿਬਿਲਿਟੀ, ਕੋਈ ਰਸਤਾ?
ਦੇਖੋ ਜੀ, ਉਹਨਾਂ ਵਾਸਤੇ ਰਸਤੇ ਹੈਗੇ ਆ, ਪਰ ਹੁਣ ਥੋੜਾ ਜਿਹਾ ਧਿਆਨ ਨਾਲ ਤੁਹਾਨੂੰ ਚੀਜ਼ਾਂ ਨੂੰ ਸਮਝਣਾ ਪਏਗਾ। ਕਾਨੂੰਨ ਨੂੰ ਹਮੇਸ਼ਾ ਜਿੰਨਾ ਚਿਰ ਤੁਸੀਂ ਸਮਝੋਗੇ ਨਹੀਂ, ਉਨਾ ਚਿਰ ਪ੍ਰੋਬਲਮ ਦਾ ਹੱਲ ਨਹੀਂ ਲੱਭ ਸਕਦਾ। ਹੁਣ ਸਟੂਡੈਂਟ ਦੇ ਨਾਲ ਜਦੋਂ ਆਪਾਂ ਸਪਾਊਸ ਦੀ ਗੱਲ ਕਰਦੇ ਹਾਂ, ਤਾਂ ਮੈਂ ਇੱਥੇ ਦੱਸ ਦਿੰਦਾ ਕਿ ਉਹਨਾਂ ਨੇ ਸਟੂਡੈਂਟ ਦੇ ਨਾਲ ਸਪਾਊਸ ਬੰਦ ਕੀਤਾ, ਬਟ ਉਹਨਾਂ ਲਈ ਔਨ ਹੈ ਜਿਹੜੇ ਰਿਸਰਚ ਪ੍ਰੋਗਰਾਮ 'ਚ ਜਾ ਰਹੇ ਨੇ। ਮਤਲਬ ਅਗਰ ਤੁਸੀਂ ਰਿਸਰਚ ਪ੍ਰੋਗਰਾਮ ਲਈ ਜਾ ਰਹੇ ਹੋ, ਤਾਂ ਤੁਸੀਂ ਸਪਾਊਸ ਨੂੰ ਲਿਜਾ ਸਕਦੇ ਹੋ। ਹੁਣ ਯੂਨੀਵਰਸਿਟੀਆਂ ਦੇ ਕਈ ਪ੍ਰੋਗਰਾਮ ਰਿਸਰਚ ਰਿਲੇਟਡ ਤੁਹਾਨੂੰ ਮਿਲਣਗੇ ਆਉਣ ਵਾਲੇ ਦਿਨਾਂ 'ਚ, ਹਜੇ ਨਹੀਂ, ਕਿਉਂਕਿ ਜਿੰਨੇ ਵੀ ਰਿਸਰਚ ਦੇ ਪ੍ਰੋਗਰਾਮ ਹੁੰਦੇ ਨੇ, ਇਹਨਾਂ ਸਾਰਿਆਂ ਦਾ ਇਨਟੇਕ ਸੈਪਟੈਂਬਰ ਹੈ, ਉਹਦੇ ਵਿੱਚ ਕੋਈ ਇਨਟੇਕ ਇਹਨਾਂ ਦਾ ਹੈ ਨਹੀਂ। ਐਡਮਿਸ਼ਨਾਂ ਅਗਲੇ ਸਾਲ ਤੋਂ ਉਹਨਾਂ ਦੀਆਂ ਲਿਸਟ ਹੋਣੀਆਂ ਸ਼ੁਰੂ ਹੋਣਗੀਆਂ, ਰਿਕੁਆਇਰਮੈਂਟਾਂ ਲਿਸਟ ਹੋਣੀਆਂ ਸ਼ੁਰੂ ਹੋਣਗੀਆਂ ਔਰ ਉਹਨਾਂ ਦੇ ਵਿੱਚ ਕਈ ਲੋਕ ਪੋਸੀਬਿਲਿਟੀਜ਼ ਬਣਾ ਸਕਣਗੇ। ਕਈ ਲੋਕ ਮੈਂ ਕਿਉਂ ਕਹਿ ਰਿਹਾ, ਸਾਰੇ ਨਹੀਂ ਬਣਾ ਸਕਣਗੇ। ਡਿਪੈਂਡ ਕਰੂਗਾ ਕਿੱਦਾਂ ਦੇ ਕੋਰਸਿਸ ਓਪਨ ਹੁੰਦੇ ਨੇ, ਡਿਪੈਂਡ ਕਰੇਗਾ ਤੁਹਾਡਾ ਪ੍ਰੋਫਾਈਲ ਕਿੱਦਾਂ ਦਾ ਹੈ। ਔਰ ਰਿਸਰਚ ਪ੍ਰੋਗਰਾਮ 'ਚ ਕਦੀ ਵੀ ਇੰਗਲਿਸ਼ ਨਾਲ ਕੰਪਰੋਮਾਈਜ਼ ਨਹੀਂ ਹੁੰਦਾ, ਸੋ ਮੋਸਟ ਲਾਈਕਲੀ ielts PTE ਚਾਹੀਦਾ ਹੋਊਗਾ, ਸੋ ਉਹਦੀ ਤਿਆਰੀ ਕਰਨੀ ਸ਼ੁਰੂ ਕਰ ਦੇਣੀ, ਪਹਿਲੀ ਚੀਜ਼ ਆ। ਸੈਕੰਡਲੀ, ਦੂਜੀ ਜਿਹੜੀ ਆਪਸ਼ਨ ਤੁਹਾਡੇ ਕੋਲ ਹਜੇ ਪ੍ਰੈਜ਼ੈਂਟ ਸਮੇਂ 'ਚ ਹੈਗੀ ਹੈ, ਉਹ ਅਪ੍ਰੈਲ ਤੱਕ ਹੈ। ਅਪ੍ਰੈਲ 1 ਤੱਕ ਤੁਸੀਂ care work visa, hospitality visa, construction 'ਚ, IT 'ਚ, ਅਗਰ ਇਹਨਾਂ ਦੇ ਪ੍ਰੋਫੈਸ਼ਨਸ ਦੇ ਨਾਲ ਤੁਸੀਂ ਰਿਲੇਟਡ ਹੋ, ਤਾਂ ਤੁਸੀਂ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦੇ ਹੋ। ਬਟ 1 ਅਪ੍ਰੈਲ ਤੋਂ ਬਾਅਦ ਕੇਅਰ ਵਰਕ ਵਾਲੇ ਵੀ ਆਪਣੇ ਸਪਾਊਸ ਨੂੰ ਨਹੀਂ ਲਿਜਾ ਸਕਣਗੇ। ਉਹਨਾਂ ਦਾ ਵੀ ਸਪਾਊਸ ਅਪ੍ਰੈਲ 'ਚ ਬੰਦ ਹੋ ਜਾਏਗਾ ਔਰ ਫਿਰ ਸਿਰਫ ਉਹੀ ਲੋਕ ਆਪਣੇ ਸਪਾਊਸ ਨੂੰ ਲਿਜਾ ਸਕਣਗੇ ਪਹਿਲੇ, ਜਿਹੜੇ ਸਟੂਡੈਂਟ ਜਾ ਰਹੇ ਨੇ ਤੇ ਉਹਨਾਂ ਦਾ ਪ੍ਰੋਗਰਾਮ ਰਿਸਰਚ ਦਾ ਹੈ, ਚਾਹੇ ਉਹ PhD ਹੈ ਔਰ ਚਾਹੇ MSc research ਹੈ। MSc 'ਚ ਵੀ ਬਹੁਤ ਸਾਰੀਆਂ ਰਿਸਰਚ ਪ੍ਰੋਗਰਾਮ ਹੁੰਦੇ ਨੇ, ਇੰਡੀਆ 'ਚ ਨਹੀਂ ਹੁੰਦੇ, UK 'ਚ ਹੁੰਦੇ ਨੇ।
ਦੂਸਰੀ, ਉਹ ਲੋਕ ਆਪਣੇ ਵਰਕ ਪਰਮਿਟਸ ਦੇ ਉੱਤੇ ਆਪਣੇ ਸਪਾਊਸ ਨੂੰ ਲਿਜਾ ਸਕਣਗੇ ਜਿਹੜੇ ਕੇਅਰ ਵਰਕ 'ਚ ਨਹੀਂ ਜਾ ਰਹੇ। ਮਤਲਬ ਕੇਅਰ ਵਰਕ ਨੂੰ ਛੱਡ ਕੇ ਤੁਸੀਂ ਦੂਸਰੀਆਂ ਕੈਟਾਗਰੀ 'ਚ ਅਗਰ ਜਾਂਦੇ ਹੋ ਟਾਇਰ 2 ਵੀਜ਼ਾ ਦੇ ਥਰੂ, ਵਰਕ ਪਰਮਿਟ ਦੇ ਥਰੂ, ਤਾਂ ਤੁਸੀਂ ਆਪਣੇ ਸਪਾਊਸ ਨੂੰ ਲਿਜਾ ਸਕੋਗੇ। ਕੇਅਰ ਵਰਕ 'ਚ ਨਹੀਂ ਲਿਜਾ ਸਕੋਗੇ, ਉਹਨੂੰ ਛੱਡ ਕੇ ਬਾਕੀ ਚੱਲਦਾ ਰਹੇਗਾ, ਬਟ ਉਹਦੇ 'ਚ ਵੀ ਸੈਲਰੀ ਸਕੇਲ ਵੱਧ ਜਾਣੇ ਆ। ਸੋ ਪਲੱਸ 2 ਵਾਲਿਆਂ ਲਈ ਆਲਮੋਸਟ ਬੰਦ ਹੋ ਜਾਊਗਾ ਟਾਇਰ 2 ਵੀਜ਼ਾ, ਤੁਸੀਂ ਇਹ ਮੰਨ ਕੇ ਚੱਲੋ, ਕਿਉਂਕਿ ਜਿੰਨੀ ਉਹ ਸੈਲਰੀ ਬਣਾ ਰਹੇ ਨੇ 38,700 ਪਾਉਂਡ, ਇਹ ਲੇਬਰ ਨੂੰ ਨਹੀਂ ਦਿੱਤੀ ਜਾ ਸਕਦੀ। ਸੋ ਲੇਬਰ ਨਹੀਂ ਜਾ ਸਕਦੀ, ਕਾਰੀਗਰ ਜਾ ਸਕਦੇ ਨੇ, IT professionals ਜਾ ਸਕਣਗੇ ਔਰ ਇੱਕ ਸਟਰੋਂਗ ਪੈਕੇਜ ਹੈ, ਇਸ ਲਈ ਇੱਕ ਚੰਗੇ ਪ੍ਰੋਫਾਈਲ ਵਾਲੇ ਜਾ ਸਕਣਗੇ। ਸੋ ਅਪ੍ਰੈਲ ਤੋਂ ਬਾਅਦ ਇਹ ਵੱਡਾ ਬਦਲਾਅ ਆਉਣਾ ਹੈ। ਹੁਣ ਜਿਹੜੇ ਅਪ੍ਰੈਲ ਤੱਕ ਸੁੱਤੇ ਰਹਿਣਗੇ, ਉਹ ਫੇਰ ਆਪਣੇ ਘਾਟੇ ਦੇ ਆਪ ਜ਼ਿੰਮੇਵਾਰ ਹੋਣਗੇ। ਭਾਈ ਆਪਣੇ ਡਿਸੀਜਨ ਟਾਈਮ ਨਾਲ ਲੈ ਲਓ ਜੇ ਜਾਣਾ ਹੈ, ਕਿਉਂਕਿ ਉਸ ਤੋਂ ਬਾਅਦ ਫਿਰ ਸਪਾਊਸ ਵਾਲੀ ਸਟੋਰੀ ਹੁਣ ਤੁਸੀਂ ਬੰਦ ਸਮਝੋ, ਕਿਉਂਕਿ ਇੱਕ ਤਾਂ ਕੈਨੇਡਾ ਹੈ, ਜਿਹੜੇ ਉਹ 'ਚ ਐਲੀਜੀਬਲ ਹੋਣਗੇ ਉਹੀ ਜਾਣਗੇ, ਕਾਸਟ ਉਹਦੀ ਅੱਗੇ ਵੱਧ ਗਈ, ਤੁਹਾਨੂੰ ਸਾਰਿਆਂ ਨੂੰ ਪਤਾ GIC ਵੱਧ ਗਈ। ਦੂਸਰਾ, ਆਸਟ੍ਰੇਲੀਆ ਨੇ ਅੱਜ ਅਨਾਉਂਸ ਕਰਤਾ ਕਿ ਭਾਈ ਅਸੀਂ ਟਫ ਕਰਾਂਗੇ ਸਟੂਡੈਂਟ ਵੀਜ਼ੇ ਦਾ ਸਿਸਟਮ। ਸੋ ਉਹ ਆਉਣ ਵਾਲੇ ਦਿਨਾਂ 'ਚ ਪਾਲਿਸੀ ਪੂਰੀ ਡਿਸਕਲੋਜ਼ ਹੋ ਜੂਗੀ ਕਿ ਕੀ ਕੀ ਟਫ ਕਰਨ ਜਾ ਰਹੇ ਨੇ। ਪਰ GST system ਜਿਹੜਾ ਬਹੁਤ ਪੁਰਾਣਾ ਰੌਲਾ ਸੀ ਕਿ GST system ਲੈ ਕੇ ਆ ਰਹੇ ਨੇ, GST system ਲੈ ਕੇ ਆ ਰਹੇ ਨੇ, ਉਹ ਉਹਨਾਂ ਨੇ ਅਫੀਸ਼ੀਅਲੀ ਅਨਾਉਂਸ ਕਰਤਾ ਕਿ ਹਾਂਜੀ ਜੀ ਅਸੀਂ ਲੈ ਕੇ ਆ ਰਹੇ ਹਾਂ ਔਰ ਬਹੁਤ ਜਲਦੀ ਉਹਦੀਆਂ ਗਾਈਡਲਾਈਨ ਡਿਸਕਲੋਜ਼ ਹੋ ਜਾਣਗੀਆਂ। ਤੀਸਰੀ ਕੰਟਰੀਆਂ ਜਿਹੜੀਆਂ ਤੁਹਾਡੇ ਕੋਲ ਬਚਦੀਆਂ ਨੇ ਯੂਰਪ ਵਾਲੀਆਂ, ਉਹਨਾਂ ਦੇ ਵਿੱਚੋਂ ਸਿਰਫ ਇੱਕ ਫਿਨਲੈਂਡ ਹੈ ਜਿੱਥੇ ਸਪਾਊਸ ਨਾਲ ਜਾ ਸਕਦਾ ਹੈ। ਉਸ ਤੋਂ ਇਲਾਵਾ ਹੋਰ ਕੋਈ ਵੀ ਕੰਟਰੀ ਸਪਾਊਸ ਨਾਲ ਨਹੀਂ ਲੈ ਕੇ ਜਾਂਦੀ ਔਰ ਫਿਨਲੈਂਡ ਇਦਾਂ ਦੀ ਕੰਟਰੀ ਨਹੀਂ ਗੀ ਜਿਹੜੀ ਹਜ਼ਾਰਾਂ ਦੇ ਹਿਸਾਬ ਨਾਲ ਬੱਚੇ ਚੱਕ ਕੇ ਲੈ ਜਾਏ। ਸੋ ਅੱਗੇ ਜਾ ਕੇ ਜਿਹੜਾ ਰਸਤਾ ਹੋਰ ਔਖਾ ਹੋ ਜਾਣਾ। ਜਿਨ੍ਹਾਂ ਨੇ ਆ 3 ਮਹੀਨੇ ਸਾਂਭ ਲਏ ਉਹ ਸਮਝਦਾਰ ਨੇ, ਜਿਹੜੇ ਨਹੀਂ ਸਾਂਭਣਗੇ ਉਹ ਫਿਰ ਪਛਤਾਉਣ ਦੇ ਹੱਕਦਾਰ।
ਸੋ ਜਿਹੜੇ ਸਟੂਡੈਂਟ ਅਪ੍ਰੈਲ ਦੇ ਹਿਸਾਬ ਨਾਲ ਜਾਣਾ ਚਾਹੁੰਦੇ ਨੇ, ਟਾਈਮਲਾਈਨ ਕੀ ਹੈ, ਪ੍ਰੋਸੈਸ ਨੂੰ ਕਿੰਨਾ ਕੁ ਟਾਈਮ ਲੱਗੂਗਾ?
ਜਿਹੜਾ ਟਾਇਰ 2 ਦਾ ਪ੍ਰੋਸੈਸ ਹੈ ਜੀ, ਉਹਦੇ ਦਿਨਾਂ ਦਾ ਪ੍ਰੈਜ਼ੈਂਟਲੀ, ਮਤਲਬ ਮਹੀਨਾ ਡੇਢ ਮਹੀਨਾ ਵੱਧ ਤੋਂ ਵੱਧ ਲਾ ਲਓ। ਸੋ ਆਪਣੀਆਂ ਫਾਈਲਸ ਟਾਈਮ ਨਾਲ ਸ਼ੁਰੂ ਕਰ ਲਓਗੇ ਤੇ ਟਾਈਮ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ। ਰੂਲਸ ਚੇਂਜ ਹੋ ਗਏ ਤੇ ਕਈ ਬੱਚੇ ਨਾਟ ਐਲੀਜੀਬਲ ਹੋ ਜਾਣੇ ਆ ਉਹਦੇ ਵਿੱਚ। ਸੋ ਬੈਟਰ ਹੈ ਜਿੰਨੀ ਜਲਦੀ ਹੋ ਸਕਦਾ ਕਰ ਲਓ। ਔਰ ਰਿਸਰਚ ਪ੍ਰੋਗਰਾਮ ਤੇ ਜਿਹੜੇ ਡਿਪੈਂਡ ਹੋ ਕੇ ਰਹਿਣਾ ਚਾਹੁੰਦੇ ਆ, ਉਹ ਬਹੁਤ ਜ਼ਿਆਦਾ ਡਿਪੈਂਡ ਨਾ ਹੋ ਕੇ ਰਹਿਣ, ਕਿਉਂਕਿ ਬਹੁਤ ਟਾਵੇਂ ਟਾਵੇਂ ਬੱਚੇ ਉਹ 'ਚ ਨਿਕਲਣੇ ਆ। ਹਜੇ ਸ਼ੁਰੂ ਹੀ ਨਹੀਂ ਜਿਹੜੀ ਚੀਜ਼ ਹੋਈ, ਕਿੱਦਾਂ ਦੀ ਹੁੰਦੀ ਹੈ, ਕਿੱਦਾਂ ਦੀਆਂ ਰਿਕੁਆਇਰਮੈਂਟਾਂ ਹੁੰਦੀਆਂ ਨੇ, ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗਣੀ ਹੈ।
ਸੋ ਸਟੂਡੈਂਟਸ, UK ਦੇ ਹੋਰ ਵੀ ਆਉਣ ਵਾਲੇ ਦਿਨਾਂ 'ਚ ਕਈ ਬਦਲਾਅ ਐਕਸਪੈਕਟ ਕਰ ਸਕਦੇ ਹੋ। ਸੋ ਇਸ ਚੈਨਲ ਤੇ ਕੋਸ਼ਿਸ਼ ਕਰਾਂਗੇ ਨਵੇਂ ਚੇਂਜਸ ਤੇ ਫਿਰ ਡਿਬੇਟ ਲੈ ਕੇ ਆਵਾਂਗੇ। ਕੋਈ ਸਵਾਲ ਹੈ, ਕੋਈ ਕਮੈਂਟ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।